ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਗਉੜੀ ਮਹਲਾ ਪੰਜਵਾਂ। ਜਲ ਥਲ ਮਹੀਅਲ ਪੂਰਨ ਹਰ ਮੀਤ। ਭਰਮ ਬਿਨਸੇ ਗਾਏ ਗੁਣ ਨੀਤ। ਜਲ ਥਲ ਮਹੀਅਲ ਪੂਰਨ ਹਰ ਮੀਤ। ਭਰਮ ਬਿਨਸੇ ਗਾਏ ਗੁਣ ਨੀਤ। ਊਠਤ ਸੋਵਤ ਹਰ ਸੰਗ ਪਹਿਰੂਆ। ਜਾਂ ਕੈ ਸਿਮਰਨ ਜਮ ਨਹੀਂ ਡਰੂਆ। ਰਹਾਉ। ਚਰਨ ਕਮਲ ਪ੍ਰਭ ਹਿਰਦੈ ਨਿਵਾਸ। ਸਗਲ ਦੂਖ ਕਾ ਹੋਇਆ ਨਾਸ। ਆਸਾ ਮਾਣ ਤਾਣ ਧਨ ਏਕ।
ਸਾਚੇ ਸਾਹ ਕੀ ਮਨ ਮਹਿ ਟੇਕ। ਮਹਾ ਗਰੀਬ ਜਨ ਸਾਧ ਅਨਾਥ, ਨਾਨਕ ਪ੍ਰਭ ਰਾਖੇ ਦੇ ਹਾਥ। ਮਹਾ ਗਰੀਬ ਜਨ ਸਾਧ ਅਨਾਥ, ਨਾਨਕ ਪ੍ਰਭ ਰਾਖੇ ਦੇ ਹਾਥ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵ ਸਤਨਾਮ ਸ਼੍ਰੀ ਵਾਹਿਗੁਰੂ ਜੀ। ਇਹ ਪਾਵਨ ਪਵਿੱਤਰ ਸ਼ਬਦ ਜਿਸ ਦਾ ਪਾਠ ਆਪ ਗੁਰੂ ਕੀ ਸੰਗਤ ਨੇ ਸਰਵਣ ਕੀਤਾ ਹੈ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਦਾ ਰਾਗ ਗੌੜੀ ਦੇ ਵਿੱਚ ਉਚਾਰਨ ਕੀਤਾ ਹੋਇਆ ਪਾਵਨ ਸ਼ਬਦ ਹੈ, ਜੋ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅੰਗ ਇੱਕ ਸੌ ਛਿਆਨਵੇਂ ਤੋਂ ਆਰੰਭ ਹੋ ਕੇ ਇੱਕ ਸੌ ਸਤਾਨਵੇਂ ਤੇ ਜਾ ਕੇ ਸਮਾਪਤ ਹੁੰਦਾ ਹੈ। ਇਸ ਪਾਵਨ ਸ਼ਬਦ ਅੰਦਰ ਜੋ ਉਪਦੇਸ਼ ਗੁਰੂ ਮਹਾਰਾਜ ਕਰ ਰਹੇ ਨੇ, ਉਹ ਹੈ ਕਿ ਊਠਤ ਸੋਵਤ ਹਰ ਸੰਗ ਪਹਰੂਆ, ਜਾਂ ਕੈ ਸਿਮਰਨ ਜਮ ਨਹੀਂ ਡਰੂਆ। ਸਾਹਿਬ ਕਹਿੰਦੇ ਨੇ ਉੱਠਦਿਆਂ, ਬਹਿੰਦਿਆਂ, ਸੌਂਦਿਆਂ, ਜਾਗਦਿਆਂ ਉਹ ਵਾਹਿਗੁਰੂ ਜਿਹੜਾ ਹੈ ਉਹ ਇੱਕ ਪਾਹਰੂ ਬਣ ਕੇ ਜਿਵੇਂ ਪਹਿਰਾ ਦੇ ਰਿਹਾ, ਜਿਵੇਂ ਰਖਵਾਲੀ ਕਰ ਰਿਹਾ ਹੋਵੇ, ਉਹ ਤੇਰੇ ਨਾਲ ਹੈ, ਹਰ ਸੰਗ ਹੈ। ਊਠਤ ਸੋਵਤ ਹਰ ਸੰਗ, ਉਹ ਹਰੀ ਤੇਰੇ ਅੰਗ ਸੰਗ ਹੈ ਭਾਈ, ਉਹ ਪਹਿਰੂਆ ਹੈ, ਉਹ ਰਾਖਾ ਹੈ ਤੇਰਾ, ਉਹਦਾ ਸਿਮਰਨ ਕਰ। ਜਾਂ ਕੈ ਸਿਮਰਨ, ਹਜ਼ੂਰ ਕਹਿੰਦੇ ਨੇ ਫਿਰ ਉਹਦਾ ਸਿਮਰਨ ਵੀ ਐਸਾ ਹੈ ਕਿ ਜਮ ਨਹੀਂ ਡਰੂਆ।
ਕਹਿਣ ਲੱਗੇ ਜੰਮ ਦਾ, ਮੌਤ ਦਾ ਡਰ ਵੀ ਕੋਈ ਨਹੀਂ ਰਹਿ ਜਾਂਦਾ। ਉਹਦਾ ਸਿਮਰਨ ਕੀਤਿਆਂ ਉਹ ਐਸਾ ਹੈ ਕਿ ਉਹਦਾ ਸਿਮਰਨ ਕੀਤਿਆਂ ਮੌਤ ਦਾ ਭੈ ਵੀ ਮੁੱਕਦਾ ਹੈ। ਇਹਦਾ ਭਾਵ ਇਹ ਨਹੀਂ ਕਿ ਉਹ ਕਦੇ ਮਰਦਾ ਨਹੀਂ, ਉਹਦੇ ਅੰਦਰੋਂ ਮੌਤ ਦਾ ਭੈ ਜਿਹੜਾ ਉਹ ਖਤਮ ਹੋ ਜਾਂਦਾ ਹੈ। ਮੌਤ ਵੀ ਉਹਨੂੰ ਇੱਕ ਰਜ਼ਾ ਦੀ ਤਰ੍ਹਾਂ ਪ੍ਰਤੀਤ ਹੁੰਦੀ ਹੈ ਕਿ ਜੇ ਆਏ ਹਾਂ ਤੇ ਜਾਣਾ ਵੀ ਹੈ। ਮੌਤ ਦਾ ਡਰ ਮੁੱਕ ਜਾਂਦਾ ਹੈ। ਸਾਹਿਬ ਕਹਿੰਦੇ ਨੇ ਉਹ ਪ੍ਰਮਾਤਮਾ ਜਿਹੜਾ ਹੈ ਉਹ ਸਦਾ ਅੰਗ ਸੰਗ ਹੈ। ਜਾਪ ਸਾਹਿਬ ਦੇ ਵਿੱਚ ਪੜ੍ਹਦੇ ਹਾਂ, ਸਦਾ ਅੰਗ ਸੰਗੇ ਅਭੰਗੰ ਬਿਭੂਤੇ। ਹਜ਼ੂਰ ਕਹਿੰਦੇ ਨੇ ਉਹਦਾ ਸਿਮਰਨ ਕਰ। ਇਹ ਬਚਨ ਕਈ ਵਾਰ ਤੁਸੀਂ ਵੈਸੇ ਸਰਵਣ ਕੀਤਾ ਕੀਰਤਨ ਦੇ ਵਿੱਚ ਵੀ ਇੱਕ, ਕਿ ਜਾਂ ਕੋ ਮੁਸ਼ਕਲ ਅਤ ਬਣੈ ਢੋਈ ਕੋਈ ਨਾ ਦੇ, ਲਾਗੂ ਹੋਏ ਦੁਸ਼ਮਣਾ ਸਾਪ ਸਾਕ ਪੇ ਭੱਜ ਖਲੇ, ਚੁੱਕੈ ਸਭੋ ਆਸਰਾ, ਸਭੋ ਭੱਜੈ ਆਸਰਾ, ਚੁੱਕੈ ਸਭ ਅਸਰਾਓ, ਚਿਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਓ। ਹਜ਼ੂਰ ਕਹਿੰਦੇ ਨੇ ਕਿਤੇ ਬੜੀ ਵੱਡੀ ਮੁਸ਼ਕਲ ਬਣ ਜਾਏ, ਕਿਤੇ ਜਾਂ ਕੋ ਮੁਸ਼ਕਲ ਅਤ ਬਣੇ, ਅਤ ਦੀ ਮੁਸ਼ਕਲ ਬਣ ਜਾਏ, ਢੋਈ ਕੋਈ ਨਾ ਦੇ, ਤੇ ਕੋਈ ਉਹਨੂੰ ਕਹਿੰਦੇ ਨੇ ਕੋਈ ਢੋਈ ਨਾ ਦੇਵੇ, ਆਸਰਾ ਕੋਈ ਨਾ ਦੇਵੇ। ਲਾਗੂ ਹੋਏ ਦੁਸ਼ਮਣਾ, ਦੁਸ਼ਮਣ ਲਾਗੂ ਭਾਵ ਪਿੱਛੇ ਪੈ ਗਏ ਹੱਥ ਪੈਰ ਧੋ ਕੇ। ਸਾਕ ਪੇ ਭੱਜ ਖਲੇ, ਸਾਕ ਅੰਗ ਵੀ ਪੱਲਾ ਝਾੜ ਗਏ। ਸਭੋ ਭੱਜੈ ਆਸਰਾ, ਸਾਰੇ ਆਸਰੇ ਭੱਜ ਗਏ। ਚੂਕੈ ਸਭ ਅਸਰਾਓ, ਸਾਰੇ ਆਸਰੇ ਜਦੋਂ ਚੁੱਕੇ ਗਏ, ਟੁੱਟ ਗਏ। ਹਜ਼ੂਰ ਕਹਿੰਦੇ ਨੇ ਉਸ ਵਕਤ ਵੀ ਉਹ ਵਾਹਿਗੁਰੂ ਨੂੰ ਚੇਤੇ ਕਰ ਲਵੇਂ। ਚਿੱਤ ਆਵੈ ਉਸ ਪਾਰ ਬ੍ਰਹਮ, ਲੱਗੈ ਨਾ ਤੱਤੀ ਵਾਉ। ਕਹਿਣ ਲੱਗੇ ਹਰ ਤੱਤੀ ਵਾ ਤੱਕ ਨਹੀਂ ਲੱਗਦੀ। ਹਜ਼ੂਰ ਨੇ ਜਿਹੜਾ ਬਚਨ ਕੀਤਾ, ਕਈ ਵਾਰ ਨਾ ਅਸੀਂ ਇੱਥੇ ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਲੱਗੈ ਨਾ ਤੱਤੀ ਵਾਉ ਕਰਦੇ, ਤਾਂ ਜੋੜ ਦਿੰਦੇ ਆ, ਅੱਖਰ ਇਹਦੇ ਵਿੱਚ ਤਾਂ ਹੈ ਨਹੀਂ ਜੀ। ਤੋ ਹਜ਼ੂਰ ਕਹਿੰਦੇ ਨੇ ਉਹ ਪ੍ਰਮਾਤਮਾ ਨੂੰ ਚੇਤੇ ਕਰ, ਉਹ ਮੌਤ ਦਾ ਭੈ ਕੱਟਣ ਵਾਲਾ ਹੈ, ਉਹ ਹਰ ਵਕਤ ਸਦਾ ਅੰਗ ਸੰਗੇ ਹੈ, ਉਹ ਸਦਾ ਰਾਖਾ ਹੈ ਜੀਵ ਦਾ, ਉਹ ਜੀਵ ਦੇ ਸਦਾ ਅੰਗ ਸੰਗ ਹੈ। ਇਹ ਬਚਨ ਹਜ਼ੂਰ ਨੇ ਅੱਜ ਰਹਾਉ ਵਾਲੀਆਂ ਪੰਕਤੀਆਂ ਵਿੱਚ ਕਹੇ ਨੇ ਕਿ ਊਠਤ ਸੋਵਤ ਹਰ ਸੰਗ ਪਹਰੂਆ। ਹਰੀ ਜਿਹੜਾ ਉਹ ਕਿਤੇ ਦੂਰ ਨਹੀਂ ਹੈ, ਉਹ ਸਦਾ ਜੀਵ ਦੇ ਅੰਗ ਸੰਗ ਹੈ। ਉਹਨੂੰ ਤੇ ਭਗਤ ਰਵਿਦਾਸ ਸਾਹਿਬ ਮਹਾਰਾਜ ਕਹਿੰਦੇ ਨੇ, ਕਹਿ ਰਵਿਦਾਸ ਹੱਥ ਪੈ ਨੇਰੈ, ਉਹ ਤੇ ਹੱਥ ਦੇ ਨਾਲੋਂ ਵੀ ਜ਼ਿਆਦਾ ਨੇੜੇ ਹੈ।
ਵੇਖੋ, ਹੱਥ ਬੜਾ ਨੇੜੇ ਹੈ ਨਾ, ਕੋਈ ਸਾਡੇ ਤੇ ਵਾਰ ਕਰੇ, ਅਸੀਂ ਅੱਗੋਂ ਹੱਥ ਨਾਲ ਰੋਕਾਂਗੇ। ਇੱਥੋਂ ਤੱਕ ਕਿ ਅੱਖ ਦੇ ਵਿੱਚ ਕਤਰਾ ਪੈ ਗਿਆ ਤੇ ਹੱਥ ਜਿਹੜਾ ਉਹ ਅੱਖ ਤੇ ਚਲਿਆ ਜਾਵੇਗਾ। ਪੈਰ ਦੇ ਵਿੱਚ ਕੰਡਾ ਲੱਗਿਆ ਹੈ ਤੇ ਹੱਥ ਜਿਹੜਾ ਹੈ ਉਹ ਪੈਰ ਦੇ ਕੋਲ ਚਲਿਆ ਗਿਆ, ਉਹ ਕੰਡਾ ਪੁੱਟਣ ਦਾ ਯਤਨ ਕਰਦਾ ਪਿਆ, ਕੰਡਾ ਕੱਢਣ ਦਾ ਯਤਨ ਕਰ ਰਿਹਾ, ਹੱਥ ਬੜੀ ਨੇੜੇ ਹੈ। ਭਗਤ ਰਵਿਦਾਸ ਸਾਹਿਬ ਮਹਾਰਾਜ ਕਹਿੰਦੇ ਨੇ, ਪਰ ਰੱਬ ਨੂੰ ਵੇਖੇਗਾ, ਇਹ ਅਹਿਸਾਸ ਹੋਵੇਗਾ ਕਿ ਉਹ ਸਦਾ ਇੰਨਾ ਨੇੜੇ ਹੈ ਕਿ ਉਹ ਹੱਥ ਤੋਂ ਵੀ ਜ਼ਿਆਦਾ ਨੇੜੇ ਹੈ। ਹਜ਼ੂਰ ਕਹਿਣ ਲੱਗੇ, ਕਹਿ ਰਵਿਦਾਸ ਹਾਥ ਪੈ ਨੇਰੇ ਸਹਜੇ ਹੋਏ ਸੋ ਹੋਈ। ਇਸ ਲਈ ਹਜ਼ੂਰ ਨੇ ਜਿਹੜੇ ਬਚਨ ਕੀਤੇ ਨੇ ਉਹ ਇਹ ਨੇ ਕਿ ਭਾਈ ਉੱਠਦਿਆਂ ਬਹਿੰਦਿਆਂ ਹਰ ਵਕਤ ਤੂੰ ਕਿਰਤ ਕਰਦਿਆਂ, ਜਿਨ੍ਹਾਂ ਜਿਵੇਂ ਭਗਤ ਨਾਮਦੇਵ ਸਾਹਿਬ ਤਰਲੋਚਨ ਜੀ ਨੂੰ ਕਹਿੰਦੇ ਆ ਨਾ ਕਿ ਨਾਮਾ ਕਹੈ ਤਿਲੋਚਨਾ ਮੁਖ ਤੇ ਰਾਮ ਸਮਾਲ, ਹਾਥ ਪਾਉ ਕਰ ਕਾਮ ਸਭ ਚੀਤ ਨਰੰਜਨ ਨਾਲ। ਕਹਿਣ ਲੱਗੇ ਉਹ ਨਰੰਜਨ ਨੂੰ।